ਕਰੋ ਕੇਰਾਂ ਚੈੱਕ ਮੱਕੀ, ਬਾਇਰ ਦੀ ਆ, ਬਾਇਰ ਦੀ 9208। ਕੱਖ ਦੇਖਣ ਨੂੰ ਵੀ ਹੈ ਨਹੀਂ ਥੱਲੇ। ਬਾਬਿਓ, ਸਵਾਗਤ ਹੈ ਤੁਹਾਡਾ Happy tv channel ਤੇ। ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਬਾਬਿਓ, ਅੱਜ ਆਪਾਂ ਲੱਗੇ ਆਂ ਕਰਨ ਮੱਕੀ ਤੇ ਸਪਰੇਅ। ਇਹ ਆਪਣੀ ਤੀਜੀ ਸਪਰੇਅ ਆ। ਇਹ ਸਪਰੇਅ ਸਿਰਫ ਆਪਾਂ ਤਾਕਤ ਦੀ ਕਰਨੀ ਆ ਮੱਕੀ ਤੇ, ਠੀਕ ਹੈ ਜੀ। ਇਹਦੇ ਵਿੱਚ ਕੋਈ ਦਵਾਈ ਸੁੰਡੀ ਵਾਲੀ ਨਹੀਂ ਪਾਉਣੀ, ਸਿਰਫ ਤਾਕਤ ਦੀਆਂ ਦਵਾਈਆਂ ਨੇਗੀਆਂ। ਕਿਹੜੀ ਦਵਾਈ ਵਰਤਾਂਗੇ, ਕਿੰਨੀ ਡੋਜ਼ ਪਾਵਾਂਗੇ, A to Z ਜਾਣਕਾਰੀ ਦੇਵਾਂਗੇ। ਬਸ ਤੁਸੀਂ ਐਂਡ ਤੱਕ ਵੀਡੀਓ ਦੇਖਣੀ ਆ। ਹਾਂਜੀ, ਆ ਜਾਓ ਕੇਰਾਂ, ਪਹਿਲਾਂ ਤੁਹਾਨੂੰ ਮੱਕੀ ਦਿਖਾਉਣੇ ਆ। ਕਰੋ ਚੈੱਕ, ਇਹ ਆਪਣੀ ਮੱਕੀ ਹੈਗੀ ਆ ਬਾਇਰ ਦੀ 9208, ਠੀਕ ਆ ਜੀ। ਦੇਖੋ ਮੱਕੀ ਨੇ ਗਰੋਥ, ਬਹੁਤ ਸੋਹਣੀ ਗਰੋਥ ਕਰੀ ਹੈਗੀ। ਸੁੰਡੀ ਸਾਂਡੀ ਵਾਲਾ ਤਾਂ ਨਾਮੋ ਨਿਸ਼ਾਨ ਵੀ ਹੈ ਨਹੀਂਗਾ। ਸਪਰੇਹਾਂ ਆਪਾਂ ਐਨ ਜਮਾ ਸਾਰੀਆਂ ਐਨ ਐਂਡ ਹੀ ਕਰੀਆਂ ਨੇ। ਚੈੱਕ ਕਰੋ ਮੱਕੀ, ਦੇਖੋ ਗਰੋਥ, ਵਿੱਚ ਕੱਖ ਵੀ ਭੋਰਾ ਨਹੀਂ ਹੈਗੇ। ਇੱਥੇ ਆਪਾਂ ਕਰਾਂਗੇ ਅੱਠ ਪੰਪ ਤੇ ਉਦੋਂ ਬਾਅਦ ਚੱਲਾਂਗੇ ਆਪਾਂ ਉਹ ਆਪਣੀ ਅਗਲੀ ਮੋਟਰ ਤੇ, ਠੀਕ ਹੈ ਜੀ। ਉੱਥੇ ਹੈਗੇ ਨੇ ਆਪਣੇ ਸੱਤ ਪੰਪ, ਉਹ ਕਰਕੇ ਆਪਣਾ ਕੰਮ ਵਿਹਲੇ ਆਂ ਆਪਾਂ। ਤੇ ਹੁਣ ਆਪਾਂ ਦਵਾਈ ਦਾ ਘੋਲ ਬਣਾਉਣਾ ਸ਼ੁਰੂ ਕਰਦੇ ਆਂ, ਆ ਜਾਓ ਫਿਰ। ਵੀ ਉਹ ਆਪਣਾ ਸੈਟਅਪ ਤਿਆਰ ਹੈਗਾ, ਆਪਣਾ ਪੰਪ ਪੈਟਰੋਲ ਚੈੱਕ ਕਰ ਲਿਆ, ਟੈਂਕੀ ਭਰ ਲਈ ਤੇ ਆਹ ਪਏ ਨੇ ਆਪਣੇ ਬਾਲਟੀ। ਸਾਰੀਆਂ ਦਵਾਈਆਂ ਦਾ ਆਪਾਂ ਨੇ ਘੋਲ ਅੱਡ ਅੱਡ ਤਿਆਰ ਕਰਨਾ ਗਾ, ਕਿਸੇ ਵੀ ਦਵਾਈ ਨੂੰ ਇਕੱਠੀ ਨਹੀਂ ਤਿਆਰ ਕਰਨਾ, ਠੀਕ ਹੈ ਜੀ। ਅੱਡ ਅੱਡ ਘੋਲ ਤਿਆਰ ਕਰਨਾ। ਅੱਜ ਆਪਣੇ ਕੋਲ ਪੰਜ ਦਵਾਈਆਂ ਨੇ, ਚਾਰ ਬਾਲਟੇ ਆਪਣੇ ਆਹ ਪਏ ਨੇ ਤੇ ਇੱਕ ਉਹ ਪਈ ਆ ਬਾਲਟੀ, ਉਹ 'ਚ ਤਿਆਰ ਕਰਾਂਗੇ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਦਵਾਈ ਦਿਖਾਉਂਦੇ ਆਪਾਂ ਕਿਹੜੀ ਵਰਤ ਰਹੇ ਹਾਂ। ਜਾਰਾ ਦਾ ਬੋਰਨ ਵਰਤ ਰਹੇ ਹਾਂ। ਜਾਰਾ ਦੀ ਆਪਣੇ ਕੋਲ 05234 ਆ। ਆ ਯੇਜੂ ਦੀ ਬੋਨਸ ਪਈ ਆ, ਪਲਾਂਟ ਗਰੋਥ ਰੈਗੂਲੇਟਰ, ਬਹੁਤ ਵਧੀਆ ਰਿਜ਼ਲਟ ਹੈ ਇਹਦਾ। ਤੇ ਆਹ ਪਿਆ ਆਪਣੇ ਕੋਲ ਜ਼ਿੰਕ, ਠੀਕ ਹੈ ਜੀ, ਇੰਡੋਰਾਮਾ ਦਾ। ਤੇ ਨਾਲ ਪਾਵਾਂਗੇ ਆਪਾਂ 2 ਕਿਲੋ ਯੂਰੀਆ। ਆਪਣੇ ਕੋਲ ਪੰਜ ਚੀਜ਼ਾਂ ਹੋ ਗਈਆਂ ਤੇ ਹੁਣ ਪੰਜਾਂ ਚੀਜ਼ਾਂ ਦਾ ਘੋਲ ਕਰਦੇ ਆਂ ਤਿਆਰ ਤੇ ਕਰਦੇ ਆਂ ਸਪਰੇਅ ਕਰਨੀ ਸ਼ੁਰੂ, ਠੀਕ ਹੈ ਜੀ। ਤੇ ਹੁਣ ਆਪਾਂ ਘੋਲ ਤਿਆਰ ਕਰਦੇ ਆਂ। ਘੋਲ ਆਪਾਂ ਨੇ ਕਰ ਲਏ ਤਿਆਰ, ਠੀਕ ਹੈ ਜੀ। ਇਹਦੇ ਵਿੱਚ ਤਾਂ ਆਪਣੀ ਬੋਨਸ ਆ ਗਈ, ਇਹਦੇ ਵਿੱਚ ਆਪਣਾ ਬੋਰਨ ਹੈਗਾ ਤੇ ਇਹਦੇ ਵਿੱਚ ਆਪਣਾ ਹੈਗਾ ਗਾ ਜ਼ਿੰਕ, ਠੀਕ ਹੈ ਜੀ। ਤੇ ਇਹਦੇ ਵਿੱਚ ਆਪਣਾ ਪਿਆ ਹੈਗਾ 05234 ਤੇ ਇਹਦੇ ਵਿੱਚ ਹੈਗਾ ਆਪਣਾ ਯੂਰੀਆ, ਠੀਕ ਹੈ ਜੀ। ਪੰਜੇ ਦਵਾਈਆਂ ਆਪਣੀਆਂ ਹੋ ਗਈਆਂ, ਇੱਕ, ਦੋ, ਤਿੰਨ, ਚਾਰ ਤੇ ਪੰਜਵਾਂ ਯੂਰੀਆ। ਤੇ ਪੰਪ ਹੁਣ ਕਰਦੇ ਆਂ ਸਟਾਰਟ, ਪਾਉਣੇ ਆਂ ਪਾਣੀ ਤੇ ਕਰਦੇ ਆਂ ਸਪਰੇਅ ਦਾ ਕੰਮ ਸ਼ੁਰੂ। ਐਨ ਕਾਲੀ ਪਈ ਆ ਸੱਪ ਵਰਗੀ, ਹੈਂ। ਚੈੱਕ ਕਰੋ ਤੁਸੀਂ ਮੱਕੀ ਕੇਰਾਂ। ਉਹ ਸਪਰੇਅ ਦਾ ਕੰਮ ਆਪਣਾ ਮੱਕੀ ਤੇ ਐਨ ਪੂਰਾ ਇੱਕ ਨੰਬਰ ਚੱਲੀ ਜਾਂਦਾ। ਪਹਿਲਾਂ ਥੋੜ੍ਹੀ ਜਿਹੀ ਹਵਾ ਚੱਲ ਪਈ ਸੀ, ਉਹਦੇ ਕਰਕੇ ਕੰਮ ਜਿਹਾ ਖਰਾਬ ਹੋਣ ਲੱਗ ਗਿਆ ਸੀ। ਹੁਣ ਇੱਕ ਜਮਾਂ ਐਨ ਰੁਕ ਗਈ, ਹੁਣ ਐਨ ਪੂਰੀ ਵਧੀਆ ਦਵਾਈ ਪੈਂਦੀ ਆ ਮੱਕੀ ਤੇ। ਤੇ ਆਪਾਂ ਹੁਣ ਵਿੱਚ ਆਂਗੇ ਇਸ ਟਾਈਮ, ਤੇ ਆਪਾਂ ਕਰਤੇ ਹੁਣ ਤੱਕ ਛੇ ਪੰਪ ਕਰਤੇ, ਤੇ ਇੱਥੇ ਆਪਣੇ ਦੋ ਪੰਪ ਰਹਿ ਗਏ ਮੋਟਰ ਵਾਲੇ ਖੇਤ, ਤੇ ਉਦੋਂ ਬਾਅਦ ਚੱਲਾਂਗੇ ਆਪਾਂ ਅਗਲੀ ਮੋਟਰ ਤੇ, ਠੀਕ ਹੈ ਜੀ। ਉੱਥੇ ਕਰਾਂਗੇ ਆਪਾਂ ਸੱਤ ਪੰਪ ਤੇ ਉਦੋਂ ਬਾਅਦ ਵਿਹਲੇ ਆ, ਫਿਰ ਚੱਲਾਂਗੇ ਘਰ ਨੂੰ। ਸ਼ਾਇਦ ਆਥਣੇ ਦੇਖੀਏ ਥੋੜ੍ਹੀ ਮੋਟੀ ਕਣਕ ਵੱਢੀਏ, ਪਰ ਅੱਜ ਸ਼ਾਇਦ ਮੁਸ਼ਕਲ ਹੀ ਲੱਗਦਾ, ਮਸ਼ੀਨ ਮਿਲਣੀ ਨਹੀਂ।
ਕੱਲ੍ਹ ਤੇ ਹੀ ਜਾਊ ਕੰਮ, ਠੀਕ ਹੈ ਜੀ। ਆਪਣੀ ਮੱਕੀ ਸਾਰੇ ਐਨ ਪਾਸੇ ਇੱਕ ਨੰਬਰ ਆ ਪੂਰੀ। ਆਹ ਜਗ੍ਹਾ ਜਾ ਕੇ ਥੋੜ੍ਹਾ ਜਿਹਾ ਚੱਕਰ ਪੈਂਦਾ ਇੱਥੇ। ਇੱਥੇ ਕੱਖ ਵੀ ਵੱਧ ਹੁੰਦੇ ਨੇ, ਮੋਥਾ ਪਹਿਲਾਂ ਸਪਰੇਅ ਕੀਤੀ ਵੀ ਸੀ ਆਪਾਂ ਨੇ ਬਾਇਰ ਦੀ ਲੋਟਸ, ਪਰ ਉਹਨੇ ਥੋੜ੍ਹਾ ਜਿਹਾ ਕੰਮ ਤਾਂ ਕੀਤਾ, ਪਰ ਓਨੀ ਗੱਲ ਬਣਾਈ ਨਹੀਂ ਹੈਗੀ। ਸੈਪਰਾ ਪਾਉਣੀ ਸੀ ਨਾਲ, ਜੇ ਸੈਪਰਾ ਪਾ ਲੈਂਦੇ ਫੇਰ ਕੰਮ ਵਧੀਆ ਬਣਨਾ ਸੀ। ਆਪਾਂ ਪਾਤੀ ਸੀ ਐਟਰਾਜਨ। ਦੇਖੋ ਕੇਰਾਂ ਇੱਥੇ ਹੀ ਮਾੜੀ ਆ, ਤੇ ਇੱਧਰ ਦੇਖੋ ਸਾਰੇ ਕਿਤੇ ਐਨ ਪੂਰੀ ਟੌਪ ਦੀ ਆ। ਦੇਖੋ। ਲਓ ਜੀ, ਦੇਖੋ ਕੇਰਾਂ ਮੱਕੀ, ਐਨ ਗੱਲਾਂ ਇੱਕ ਨੰਬਰ ਹੋਈਆਂ ਪਈਆਂ ਨੇ। ਆਹ ਥੋੜ੍ਹੀ ਜਿਹੀ ਹਵਾ ਚੱਲੀ ਜਾਂਦੀ ਆ, ਇਹ ਕੰਮ ਖਰਾਬ ਕਰਦੀ ਆ। ਨਹੀਂ ਸਪਰੇਅ ਤਾਂ ਤੁਸੀਂ ਐਂ ਦੇਖ ਲਓ ਵੀ ਇੱਕ ਨੰਬਰ ਹੁੰਦੀ ਆ ਪੂਰੀ। ਕੱਖ ਭੋਰਾ ਨਹੀਂ ਹੈਗਾ ਥੱਲੇ, ਭੋਰਾ ਵੀ। ਉਹ ਸਪਰੇਅ ਦਾ ਕੰਮ ਆਪਾਂ ਨੇ ਥੋੜ੍ਹਾ ਟਾਈਮ ਰੋਕਤਾ ਸੀ ਕਿਉਂਕਿ ਹਵਾ ਬਾਹਲੀ ਜ਼ਿਆਦਾ ਚੱਲਦੀ ਸੀ, ਤੇ ਹੁਣ ਹੋ ਗਈ ਹਵਾ ਬੰਦ। ਤੇ ਹੁਣ ਆਪਾਂ ਚੱਕਦੇ ਆਂ ਆਪਦਾ ਬੋਰੀ ਬਿਸਤਰਾ ਤੇ ਚੱਲਦੇ ਆਂ ਅਗਲੀ ਮੋਟਰ ਤੇ, ਉੱਥੇ ਕਰਾਂਗੇ 7-8 ਪੰਪ, ਠੀਕ ਹੈ ਜੀ। ਆਹ ਮੋਟਰ ਤੇ ਆਪਣਾ ਕੰਮ ਸੀਗਾ ਨਿਬੜ ਗਿਆ, ਤੇ ਫਿਰ ਮੈਂ ਘਰ ਨੂੰ ਚਲਾ ਗਿਆ ਸੀ, ਹਵਾ ਬਾਹਲੀ ਜ਼ਿਆਦਾ ਚੱਲ ਪਈ ਸੀ। ਤੇ ਹੁਣ ਚੱਲਦੇ ਆਂ ਆਪਾਂ ਅਗਲੀ ਮੋਟਰ ਤੇ, ਉੱਥੇ ਜਾ ਕੇ ਘੋਲ ਬਣਾਉਂਦੇ ਆਂ ਤੇ ਕਰਦੇ ਆਂ ਸਪਰੇਅ। ਆਹ ਪਿਆ ਆਪਣਾ ਸਮਾਨ ਤੱਪੂ, ਪੰਪ, ਸਟੈਂਡ ਤੇ ਦਵਾਈ, ਤੇ ਉਧਰ ਬਾਈ ਜੀ ਬਾਲਟੇ ਪਏ ਨੇ। <laughs> ਵੀ ਉਹ ਹੁਣ ਪਹੁੰਚ ਗਏ ਆਪਾਂ ਆਪਣੀ ਅਗਲੀ ਮੋਟਰ ਤੇ। ਇੱਥੇ ਦੇਖੋ ਮੱਕੀ ਕੀ ਕਹਿੰਦੀ ਆ, ਹੈਗੀ ਆ ਨਾ ਇੱਕ ਨੰਬਰ ਗੱਲ। ਤੇ ਹੁਣ ਆਪਾਂ ਇਹ ਤੇ ਵੀ ਸਪਰੇਅ ਕਰਾਂਗੇ, ਠੀਕ ਆ ਜੀ। ਹਵਾ ਦਬ ਗਈ ਤੇ ਸਮਾਨ ਆਪਾਂ ਨੇ ਚੱਕ ਲਿਆਂਦਾ, ਬਾਲਟੇ ਲਿਆਂਦੇ, ਪੰਪ ਤੇ ਆ ਦਵਾਈ ਪਈ ਆ ਆਪਣੀ, ਠੀਕ ਹੈ ਜੀ। ਤੇ ਹੁਣ ਆਪਾਂ ਬਣਾਉਂਦੇ ਆ ਘੋਲ ਤੇ ਉਦੋਂ ਬਾਅਦ ਲੱਗਦੇ ਆ ਕਰਨ ਸਪਰੇਅ। ਉਹ ਇਹ ਮੱਕੀ ਆਪਣੀ ਉਹ ਮੱਕੀ ਤੋਂ ਵੀ ਸੋਹਣੀ ਆ, ਜਿਹੜੀ ਉਹ ਮੋਟਰ ਤੇ ਮੱਕੀ ਆ ਨਾ ਆਪਣੀ। ਜਿਹੜੀ ਇਹ ਮੱਕੀ ਆ, ਇਹ ਵੀ ਹੈਗੀ ਤਾਂ ਬਾਇਰ ਦੀ 9208 ਹੀ ਆ, ਪਰ ਇਹਦਾ ਰੰਗ ਰੂਪ ਇੰਨਾ ਸੋਹਣਾ, ਕੱਦ ਕਾਠ। ਇਹ ਤੇ ਆਪਾਂ ਸਪਰੇਅ ਨਹੀਂ ਕੀਤੀ ਹੈਗੀ ਕੱਖਾਂ ਵਾਲੀ, ਉਹ ਤੇ ਸਪਰੇਅ ਕੀਤੀ ਹੋਈ ਆ ਆਪਣੀ। ਦੇਖੋ ਤੁਸੀਂ ਇਹਦਾ ਕੱਦ ਕਾਠ, ਉਹ ਤੋਂ ਸੋਹਣੀ ਬਹੁਤ ਆ ਇਹ। ਦੇਖੋ, ਸੁੰਡੀ ਸਾਂਡੀ ਵਾਲਾ ਦਾ ਬਾਈ ਨੇੜੇ ਤੇੜੇ ਵੀ ਹੈ ਨਹੀਂ ਕੰਮ। ਗਰੋ ਦੇਖੋ ਮੱਕੀ ਤੁਸੀਂ, ਬਾਕੀ ਕੱਦ ਕਾਠ ਰੰਗ ਰੂਪ ਦੇਖੋ ਕਿੰਨਾ ਸੋਹਣਾ, ਜਮਾਂ ਕਾਲੀ ਕਾਲੀ ਪਈ ਆ। ਉਹ ਸਪਰੇਅ ਦਾ ਕੰਮ ਐਨ ਆਪਣਾ ਪੂਰਾ ਜੋਰਾਂ ਸ਼ੋਰਾਂ ਤੇ ਚੱਲੀ ਜਾਂਦਾ। ਉਹ ਮੋਟਰ ਤੋਂ ਆਪਾਂ ਪੰਪ ਭਰ ਕੇ ਲਿਆਉਂਦੇ ਹੁੰਦੇ ਆ ਤੇ ਆਹ ਪਈ ਤੇ ਆਪਣਾ ਆ ਕੇ ਪੰਪ ਖਤਮ ਹੋ ਜਾਂਦਾ, ਠੀਕ ਹੈ ਜੀ। ਤੇ ਉਹਦੇ ਕਰਕੇ ਇੱਥੇ ਥੋੜ੍ਹਾ ਟਾਈਮ ਵੱਧ ਲੱਗਦਾ ਤੇ ਉਹ ਮੋਟਰ ਤੇ ਕਿਉਂਕਿ ਪਾਣੀ ਉੱਥੇ ਲਵੇ ਹੀ ਆ ਤੇ ਬਾਕੀ ਚੌਰਸ ਘੇਰਾ ਗਾ ਤੇ ਉੱਥੇ ਟਾਈਮ ਨਾਲ ਹੋ ਜਾਂਦੀ ਆ ਸਪਰੇਅ। ਇੱਥੇ ਥੋੜ੍ਹਾ ਟਾਈਮ ਤਾਂ ਵੱਧ ਲੱਗ ਜਾਂਦਾ, ਇੱਧਰੋਂ ਖਾਲੀ ਮੁੜ ਕੇ ਜਾਣਾ ਪੈਂਦਾ, ਠੀਕ ਹੈ ਜੀ। ਤੇ ਖਾਲ ਤੇ ਵੀ ਆਪਾਂ ਰਾਉਂਡ ਅਪ ਮਾਰਤੀ ਸੀਗੀ ਤੇ ਬਸ ਕਣਕ ਵੀ ਆਪਣੀ ਵੱਢਣ ਵਾਲੀ ਹੋ ਗਈ ਤੇ ਆਹ ਕੰਮ ਜਿਹਾ ਨਿਬੇੜ ਕੇ ਇੱਕ ਦੋ ਦਿਨ ਚ ਕਣਕ ਵੱਢਣੀ ਸ਼ੁਰੂ ਕਰਦੇ ਆਂ, ਠੀਕ ਹੈ ਜੀ। ਆਹ ਦੇਖੋ ਕੇਰਾਂ ਮੱਕੀ ਬਾਇਰ ਦੀ ਆ ਇਹ 9208। ਉਹ ਸਪਰੇਅ ਦਾ ਕੰਮ ਪੂਰਾ ਜੋਰਾਂ ਸ਼ੋਰਾਂ ਤੇ ਚੱਲੀ ਜਾਂਦਾ ਮੱਕੀ ਦੇ, ਜੋਰਾਂ ਸ਼ੋਰਾਂ ਤੇ। ਜੇ ਸਪਰੇਅ ਕਰਤੀ ਨਾ ਮੱਕੀ ਤੇ, ਝਾੜ ਦੇਖਿਓ ਮੱਕੀ ਦਾ ਤੁਸੀਂ। ਹਾਂ, ਐਨ ਗੱਡਾ ਡਈਆਂ ਦੀ ਹੋ ਜਾਊਗਾ ਬਸ। ਹਾਂ, ਕਰੋ ਕੇਰਾਂ ਚੈੱਕ ਮੱਕੀ, ਬਾਇਰ ਦੀ ਆ, ਬਾਇਰ ਦੀ 9208। ਕੱਖ ਦੇਖਣ ਨੂੰ ਵੀ ਹੈ ਨਹੀਂ ਥੱਲੇ।
ਉਹ ਮੱਕੀ ਤੇ ਸਪਰੇਅ ਦਾ ਕੰਮ ਹੋ ਗਿਆ ਆਪਣਾ ਖਤਮ। ਬਾਲਟੇ ਧੋ ਤੇ, ਪੰਪ ਵੀ ਧੋ ਕੇ ਰੱਖਤਾ ਅੰਦਰ। ਤੇ ਜਿਹੜੀ ਆਪਾਂ ਨੇ ਦਵਾਈ ਵਰਤੀ ਆ, ਇਹ 1 ਏਕੜ ਦੀ ਡੋਜ਼ ਮੈਂ ਦੱਸਣ ਲੱਗਿਆ ਤੁਹਾਨੂੰ। ਅੱਧਾ ਕਿਲੋ ਹੀ ਆਪਾਂ ਨੇ ਬੋਰਨ ਪਾਇਆ, ਜਿਹੜਾ 05234 ਆ ਉਹਦਾ 1.5 ਪੈਕਟ ਪਾਇਆ, ਤੇ ਜਿਹੜਾ ਗਰੋਥ ਵਾਸਤੇ NPK ਵਰਤਿਆ ਉਹ ਵੀ ਅੱਧਾ ਲੀਟਰ ਹੀ ਪਾਇਆ, ਜਿਹੜਾ ਜ਼ਿੰਕ ਪਾਇਆ ਉਹ ਵੀ ਅੱਧਾ ਕਿਲੋ ਹੀ ਪਾਇਆ। ਠੀਕ ਆ ਜੀ, ਇਹ 1 ਏਕੜ ਦੀ ਡੋਜ਼ ਆ ਇਹ। ਸੋ ਇਹ ਪਕਾਵੀਂ ਮੱਕੀ ਵਾਸਤੇ ਸਪਰੇਅ ਬਹੁਤ ਜ਼ਰੂਰੀ ਆ, ਤਾਕਤ ਵਾਲੀ ਸਪਰੇਅ ਆ ਇਹ, ਤੱਤਾਂ ਵਾਲੀ। ਤੁਸੀਂ ਕਰਕੇ ਦੇਖਿਓ, ਝਾੜ ਦਾ ਫਰਕ ਪਊ ਹੀ ਪਊ। ਬਾਕੀ ਦਾਣੇ ਦੇਖਿਓ ਤੁਸੀਂ ਕਿੰਨੇ ਵਧੀਆ ਹੋਣਗੇ, ਪੱਕਾ ਪਊ ਝਾੜ ਦਾ ਫਰਕ, ਜ਼ਰੂਰ ਕਰਿਓ ਇਹ। ਸੋ ਇੱਕ ਰਿਕੁਐਸਟ ਕਰਦੇ ਆ ਵੀ ਜੇ ਤੁਸੀਂ ਸਾਡੀ ਵੀਡੀਓ ਨੂੰ ਦੇਖਦੇ ਹੋ ਫੇਸਬੁੱਕ ਪੇਜ ਤੇ, ਤਾਂ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰਿਓ। ਜੇ ਤੁਸੀਂ ਦੇਖਦੇ ਹੋ YouTube ਤੇ, ਤਾਂ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਵੀ ਸਾਡੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਜੇ। ਸੋ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ, ਤੇ ਬਸ ਤੁਸੀਂ ਸਾਥ ਦਿਓ ਵੱਧ ਤੋਂ ਵੱਧ, ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਕਮੈਂਟ ਕਰਕੇ ਦੱਸੋ, ਬਸ ਸ਼ੇਅਰ ਵਾਲੀ ਦਾ ਹਨੇਰੀ ਠਾਲ ਦਿਆ ਕਰੋ। ਹਾਂ, ਸੋ ਤੁਹਾਡਾ ਬਹੁਤ ਧੰਨਵਾਦ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਧੰਨਵਾਦ ਜੀ।